ਮੈਂ ਹਮੇਸ਼ਾ ਕਹਿੰਦਾ ਕਿ ਅਵੀ ਰਾਜਪੂਤ ਕਪੂਰਥਲਾ ਜਿਹੜਾ ਵਾ, ਕਦੀ ਵੀ ਸਿਰਫ ਸੋਸ਼ਲ ਮੀਡੀਆ ਤੇ ਬੰਨਾ ਨਹੀਂ ਜਾਣਦਾ। ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਸਮੇਂ-ਸਮੇਂ ਤੇ ਕਪੂਰਥਲੇ ਹਲਕੇ ਨੂੰ ਸਿੱਖਿਆ ਦਾ ਜਿਹੜਾ ਖੇਤਰ ਵਾ ਕਿੱਦਾਂ ਦਾ ਮਿਲ ਰਿਹਾ, ਮੈਡੀਕਲ ਖੇਤਰ ਵਾ ਕਿੱਦਾਂ ਮਿਲ ਰਿਹਾ, ਕਿਉਂਕਿ ਆ ਜਿੰਨੇ ਬਜ਼ੁਰਗ ਭੈਣਾਂ ਮਾਤਾ ਸਾਡੀਆਂ ਬੈਠੀਆਂ, ਮੇਰੀ ਕੋਸ਼ਿਸ਼ ਹੁੰਦੀ ਆ ਕਿਉਂਕਿ ਕਈ ਇੱਥੇ ਜਿਹੜੇ ਵਿਚਾਰੇ ਸਾਡੇ ਆ ਸਵੇਰ ਤੋਂ ਆਏ ਹੁੰਦੇ ਆ ਤੇ ਕਈਆਂ ਨੂੰ ਬੜੀ ਤਕਲੀਫ ਹੁੰਦੀ, ਕਿਉਂਕਿ ਜਿਹੜੇ ਸਿਆਣੇ ਹੁੰਦੇ ਆ, ਜਿੱਦਾਂ ਹੁਣ ਆ ਵੀ ਲਾਈਨ ਲੱਗੀ ਪਈ ਪਿੱਛੇ ਜਿੱਥੇ ਬਲੱਡ ਸੈਂਪਲ ਦਿੱਤੇ ਜਾ ਰਹੇ ਇੱਥੇ, ਹੁਣ ਜਿੱਥੇ ਲਾਈਨਾਂ ਲੱਗੀਆਂ ਕੋਈ ਖੜੇ ਆ ਜਿਹੜੇ ਬਜ਼ੁਰਗ ਵਾ, ਮੈਂ ਬੇਨਤੀ ਕੀਤੀ ਕਿ ਜਿਹੜੇ ਬਜ਼ੁਰਗਾਂ ਨੂੰ ਹੁੰਦਾ ਉਹਨਾਂ ਨੂੰ ਥੋੜਾ ਪਹਿਲਾਂ ਜਾਣ ਦਿੱਤਾ ਜਾਵੇ ਤਾਂ ਕਿ ਰਿਲੀਫ ਮਿਲ ਜਾਵੇ। ਪਰ ਦੂਜੇ ਪਾਸੇ ਹੁਣ ਅਸੀਂ ਦੇਖਿਆ ਵਾ ਕਿ ਇੱਕ ਬੜਾ ਕਾਫੀ ਚੇਂਜ ਆਇਆ ਕਿ ਜਿੱਦਾਂ ਮੇਰੇ ਵੱਲੋਂ ਸਮੇਂ-ਸਮੇਂ ਤੇ ਮੀਡੀਆ ਦੇ ਸਾਥ ਦੇ ਨਾਲ ਦੌਰਾ ਕੀਤਾ ਜਾਂਦਾ ਕਿ ਕਾਫੀ ਜਿਹੜਾ ਸਟਾਫ ਜਿਹੜੇ ਟ੍ਰੇਨੀ ਆ ਉਹ ਵੀ ਜਿਹੜੇ ਆ ਜਿਹੜੀ ਬਲੱਡ ਸਾਡੀ ਹੈਗੀ ਨਾ ਜੀ, ਇੱਥੇ ਕਿਹੜੇ ਕਿਹੜੇ ਆ ਐਕਸਰਾ ਬਲੱਡ ਬੈਂਕ ਲੈਬ ਜਿੰਨੀ ਵੀ ਇੱਥੇ ਅਸੀਂ ਹਰ ਵਾਰੀ ਆਉਂਦੇ ਆ, ਇੱਥੇ ਅੱਗੇ ਬੜੀ ਇਹ ਕਿੱਲਤ ਹੁੰਦੀ ਕਿ ਸਟਾਫ ਦੀ ਕਮੀ ਹੁੰਦੀ। ਹੁਣ ਜਿੱਥੇ ਲੈਬ ਆ ਬਲੱਡ ਸੈਂਪਲ ਟੈਸਟ ਕੀਤੇ ਜਾਂਦੇ ਆ, ਉੱਥੇ ਜਿੱਥੇ ਐਕਸਰਾਜ਼ ਹੁੰਦੇ ਆ, ਜਿੱਥੇ ਸੈਂਪਲ ਕਲੈਕਟ ਹੁੰਦੇ ਆ, ਉੱਥੇ ਸਟਾਫ ਜਿਹੜਾ ਮੁਹੱਈਆ ਹੋਇਆ ਵਾ। ਪਰ ਹੁਣ ਇਹ ਨਾ ਹੋਵੇ ਕਿ ਸਟਾਫ ਮੁਹੱਈਆ ਹੋ ਗਿਆ ਫਿਰ ਵੀ ਲੋਕ ਜਿਹੜੇ ਵਿਚਾਰੇ ਆ ਖੱਜਲ ਹੋਣ। ਆ ਸਾਡੀ ਭੈਣ ਸੀ, ਹੁਣ ਇਹਨਾਂ ਨੂੰ ਇਹ ਟਾਈਮ ਦਿੱਤਾ ਗਿਆ 12:30 ਦਾ। ਹੁਣ ਕਿਉਂਕਿ ਇਹ ਸਵੇਰ ਦੇ ਆ ਕੇ ਬੈਠੇ ਸੀ, ਆਪਣੇ ਬੱਚੇ ਦੇ ਨਾਲ ਬੈਠੇ ਸੀ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜੇ ਕੋਈ ਸਾਡੀ ਭੈਣ ਆਪਣੇ ਪਰਿਵਾਰ ਨਾਲ ਆਪਣੇ ਬੱਚਿਆਂ ਨਾਲ ਆਈ ਆ, ਉਹਨੂੰ ਜਲਦ ਤੋਂ ਜਲਦ ਭੇਜ ਦਿੱਤਾ ਜਾਵੇ, ਕਿਉਂਕਿ ਹੋਸਪਿਟਲਾਂ ਦੇ ਵਿੱਚ ਬੱਚਿਆਂ ਨੂੰ ਲਿਆਉਣਾ ਆਪਾਂ ਸਭ ਜਾਣਦੇ ਹਾਂ, ਚੰਗੇ ਚੰਗੇ ਲੋਕ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਹੋਸਪਿਟਲ 'ਤੇ ਨਹੀਂ ਲਿਆਉਂਦੇ। ਸੋ ਮੈਂ ਭੈਣ ਦੇ ਲਈ ਬੇਨਤੀ ਕੀਤੀ, ਸੋ ਜਿਹੜੇ ਲੈਬ ਟੈਕਨੀਸ਼ੀਅਨਸ ਆ, MLT ਸਾਹਿਬ ਆ, ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ ਤੇ ਜਿਹੜੇ ਬਜ਼ੁਰਗ ਵਾ ਤੇ ਇੱਦਾਂ ਦੀਆਂ ਭੈਣਾਂ ਵਾ, ਉਹਨਾਂ ਦੀ ਰਿਪੋਰਟ ਜਲਦੀ ਦੇਣ ਲਈ ਉਹਨਾਂ ਨੇ ਮੈਨੂੰ ਵਾਅਦਾ ਕਰ ਦਿੱਤਾ। ਮੈਂ ਇੱਕ ਹੋਰ ਮੰਗ ਕਰਨਾ ਚਾਹੁੰਦਾ ਵਾਂ, ਸਿਵਲ ਹਸਪੀਟਲ ਕਪੂਰਥਲੇ ਦੇ ਵਿੱਚ ਡਾਕਟਰਾਂ ਵੱਲੋਂ ਬੜੇ ਸਾਰੇ ਜਿਹੜੇ ਆ ਕਪੂਰਥਲੇ ਦੇ ਲੋਕਾਂ ਦੇ ਨਾਲ ਗਲਤ ਵਤੀਰਾ ਜਿਹੜਾ ਵਾ ਕੀਤਾ ਜਾਂਦਾ ਵਾ।
ਹਾਂਜੀ, ਰੀਟਾ ਰਾਣੀ।
ਹਾਂਜੀ, ਕਿੱਥੋਂ ਆਏ ਆ?
ਅਸੀਂ ਖਡੂਰ ਸਾਹਿਬ ਦੇ, ਉੱਧਰ ਤੇ ਆਏ ਪੇਕੇ ਇੱਥੇ ਕਿਸ਼ਨੇਵਾਲ ਸਿੰਘ।
ਅੱਛਾ, ਕੀ ਪ੍ਰੋਬਲਮ ਸੀ ਅੱਜ ਜਿਹੜਾ ਹਸਪੀਟਲ ਆਏ ਆ?
ਹਾਂਜੀ, ਮੇਰੇ ਬੀਪੀ ਬਹੁਤ ਲੋ ਹੁੰਦਾ ਵਾ, ਦਰਦ ਹੁੰਦੀ ਪੇਟ 'ਚ ਤੇ ਖੂਨ ਘੱਟ ਆ, ਨਹੁੰ ਕਾਲੇ ਹੋ ਜਾਂਦੇ, ਜਿੱਥੇ ਕੁਛ ਵੱਜਦਾ ਦਾਗ ਪੈ ਜਾਂਦੇ ਆ।
ਕਿੰਨਾ ਕੁ ਟਾਈਮ ਲੱਗਾ ਅੱਜ ਤੁਹਾਨੂੰ?
ਹਾਂਜੀ।
ਇਲਾਜ ਕਰਾਉਣ ਲਈ ਕਿੰਨਾ ਕੁ ਟਾਈਮ ਲੱਗਾ?
ਇਲਾਜ ਤੇ ਅਸੀਂ ਕੱਲ੍ਹ ਦੇ ਆਏ ਆ ਤੇ ਮਤਲਬ ਕੱਲ੍ਹ ਵੀ ਟੈਸਟ ਹੋਏ ਤੇ ਰਿਪੋਰਟ ਨਹੀਂ ਮਿਲੀ, ਬਾਅਦ 'ਚ 2:30 ਵਜੇ ਮਿਲੀ ਜਾ ਕੇ, ਤੇ ਅੱਜ ਫੇਰ ਦੁਬਾਰਾ ਆਏ ਆ, ਅੱਧਾ ਟੈਸਟ ਰਹਿੰਦੇ ਸੀ ਨਾ ਕਰਾਉਣ ਵਾਲੇ।
ਤਾਂ ਅੱਛਾ, ਤੁਹਾਨੂੰ ਰਿਪੋਰਟਾਂ ਮਿਲ ਗਈਆਂ?
ਹਾਂਜੀ, ਕੱਲ੍ਹ ਵਾਲੀ ਮਿਲ ਗਈ ਆ ਤੇ ਅੱਜ ਵਾਲੀ ਮਿਲਣੀ ਆ ਕੱਲ੍ਹ ਨੂੰ।
ਅੱਜ ਵਾਲੀ ਕੱਲ੍ਹ ਨੂੰ ਮਿਲਣੀ ਆ?
ਨਹੀਂ, ਕੋਈ ਗੱਲ ਨਹੀਂ ਜੀ, ਉਹ ਅੰਦਰ ਸਾਹਿਬ ਕੰਟੀਨ ਦੇ ਮੈਂਬਰ ਹੀ ਆ, ਉਹਨਾਂ ਨੂੰ ਕਹਿ ਦਾਂਗੇ ਬਾਹਰ।
ਹਾਂਜੀ, ਇੱਕ ਤਾਂ ਇੱਥੋਂ ਮਿਲਣੀ ਨਾ, ਇੱਕ ਉਧਰ 98 ਵਾਲੇ ਨੰਬਰ 'ਚੋਂ ਮਿਲਣੀ ਆ।
ਤਾਂ ਅਵੀ ਜੀ ਵੀ ਆਏ ਆ, ਤਾਂ ਤੁਹਾਨੂੰ ਹਾਲ ਚਾਲ ਵੀ ਪੁੱਛਿਆ, ਕਿੱਦਾਂ ਲੱਗਦਾ?
ਬੇਫਿਕਰ ਰਹੋ, ਜਲਦੀ ਕਰਾਓ।
ਹਾਂਜੀ, ਠੀਕ ਲੱਗਾ।